ਡੇਰਾ ਬਾਬਾ ਨਾਨਕ 'ਚ 21 ਮਾਰਚ ਨੂੰ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਰੈਲੀ। ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਦੇ ਇੰਚਾਰਜ ਸੁੱਚਾ ਸਿੰਘ ਲੰਗਾਹ ਨੇ ਕੀਤਾ ਐਲਾਨ। ਕਿਹਾ, 21 ਮਾਰਚ ਨੂੰ ਸਮੁੱਚਾ ਡੇਰਾ ਬਾਬਾ ਨਾਨਕ ਆਵੇਗਾ ਘਰਾਂ ਤੋਂ ਬਾਹਰ। 2027 'ਚ ਅਕਾਲੀ ਸਰਕਾਰ ਬਣਾਉਣ ਦਾ ਕੀਤਾ ਵੱਡਾ ਦਾਅਵਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁੱਚਾ ਸਿੰਘ ਲੰਗਾਹ ਨੇ।
ਇਹ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਵਾ, ਇਹ ਪਹਿਲਾਂ ਵੀ ਜਦੋਂ ਸਰਕਾਰਾਂ ਬਣੀਆਂ ਨੇ, ਸੈਂਟ ਪਰਸੈਂਟ ਇੱਥੋਂ ਰਿਜ਼ਲਟ ਅਕਾਲੀ ਦਲ ਦਾ ਆਉਂਦਾ ਰਿਹਾ ਵਾ ਤੇ ਫੇਰ ਪੰਜਾਬ ਦੀ ਸਰਕਾਰ ਬਣਦੀ ਰਹੀ ਹੈ। ਅੱਜ ਕਾਦੀਆਂ ਵਿੱਚ ਪਹਿਲੀ ਰੈਲੀ ਹੋਈ ਹੈ ਤੇ ਲੋਕ ਜਿਹੜੇ ਨੇ ਉਹ ਕੁੰਦਰਾਂ ਵਿੱਚੋਂ ਬਾਹਰ ਆ ਗਏ ਨੇ। ਔਰ ਮੈਂ ਸਮਝਣਾ ਕਿ ਹਵਾ ਬਹੁਤ ਤੇਜ਼ ਚੱਲੂਗੀ ਆਉਣ ਵਾਲੇ ਸਮੇਂ ਵਿੱਚ ਔਰ ਸਾਰਾ ਜ਼ਿਲ੍ਹਾ ਜਿਹੜਾ ਵਾ ਉਹ ਘਰਾਂ ਤੋਂ ਬਾਹਰ ਆਵੇਗਾ। ਦੂਸਰੀ ਰੈਲੀ ਜਿਹੜੀ ਹੈ 21 ਮਾਰਚ ਨੂੰ ਡੇਰਾ ਬਾਬਾ ਨਾਨਕ ਵਿੱਚ ਕੀਤੀ ਜਾ ਰਹੀ ਹੈ। ਕਮਾਲ ਦਾ ਇਕੱਠ ਹੋਵੇਗਾ, ਸਾਰਿਆਂ ਲੋਕਾਂ ਨੂੰ ਨਾਲ ਲੈ ਕੇ ਤੇ ਸ਼ਮੂਲੀਅਤ ਕਰਾਂਗੇ। ਔਰ ਮੈਂ ਇਹ ਸਮਝਣਾ ਕਿ ਇਹ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਧਰਤੀ ਤੇ ਇਨਕਲਾਬ ਜਿਹੜਾ ਵਾ ਉਹ ਬਾਰਡਰ ਜ਼ਿਲ੍ਹੇ ਤੋਂ ਸ਼ੁਰੂ ਹੋਏਗਾ।
ਜਿੱਦਾਂ ਦੇ ਅੱਜ ਕੱਲ੍ਹ ਦੀ ਰਾਜਨੀਤੀ ਹੋ ਰਹੀ ਹੈ ਜੀ, ਆਮ ਆਦਮੀ ਪਾਰਟੀ ਵੱਲੋਂ ਮੋਗਾ 'ਚ ਰੈਲੀ ਕੀਤੀ ਗਈ, ਡੀਜੀਪੀ, ਮੁੱਖ ਸਕੱਤਰ ਖੁਦ ਸਟੇਜ ਤੋਂ ਸੰਬੋਧਨ ਕਰ ਰਹੇ ਆ, ਕਿਵੇਂ ਲੱਗਦਾ ਵਾ ਇਸ ਤਰੀਕੇ ਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ?
ਜਿਹੜਾ ਡੀਜੀਪੀ ਤੇ ਚੀਫ ਸੈਕਟਰੀ ਹੁੰਦਾ ਹੈ, ਜਾਂ ਜ਼ਿਲ੍ਹਿਆਂ ਦੇ ਡੀਸੀ ਤੇ ਐਸਐਸਪੀ ਹੁੰਦੇ ਨੇ, ਉਹ ਸਭ ਨੂੰ ਇਨਸਾਫ ਦੇਣ ਲਈ ਲਾਏ ਜਾਂਦੇ ਨੇ, ਸਾਰੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਵੀ, ਪਬਲਿਕ ਨੂੰ ਵੀ। ਸਰਕਾਰਾਂ ਕਈ ਗਲਤ ਹੁਕਮ ਦੇ ਦਿੰਦੀਆਂ, ਲੇਕਿਨ ਜਿਹੜੇ ਆਈਪੀਐਸ, ਆਈਏਐਸ ਅਫਸਰ ਹੁੰਦੇ ਨੇ, ਇਹ ਇਨਸਾਫ ਕਰਦੇ ਨੇ। ਪਰ ਬਦਕਿਸਮਤੀ ਪੰਜਾਬ ਦੇ ਲੋਕਾਂ ਦੀ, ਅੱਜ ਇਹੋ ਲੋਕ ਜਿਹੜੇ ਉਹ ਪੋਲੀਟੀਕਲ ਬਣ ਗਏ ਨੇ। ਔਰ ਇਹ ਮੈਂ ਸਮਝਦਾ ਵਾਂ ਕਿ ਆਮ ਪਾਰਟੀ ਕੋਲ ਕੋਈ ਕਹਿਣ ਨੂੰ ਕੋਈ ਲਫ਼ਜ਼ ਹੈ ਨਹੀਂ ਗੇ। ਇੱਕ ਉਹ ਸਰਕਾਰੀ ਖਰਚੇ ਪਾਏ ਨੇ ਉਹਨਾਂ ਨੇ ਉਸ ਰੈਲੀ ਦੇ, ਜਦ ਕਿ ਪੋਲੀਟੀਕਲ ਪਾਰਟੀਆਂ ਰੈਲੀਆਂ ਦੇ ਖਰਚੇ ਆਪ ਭਰਦੀਆਂ ਨੇ। ਔਰ ਇਹ ਜਿਹੜਾ ਰਸਤਾ ਪਾਇਆ ਜਾ ਰਿਹਾ ਵਾ, ਇਹ ਪੰਜਾਬ ਲਈ ਬਹੁਤ ਘਾਤਕ ਹੈ। ਇਸ ਵੇਲੇ ਆਉਣ ਵਾਲੇ ਸਮੇਂ ਵਿੱਚ ਆਮ ਪਾਰਟੀ ਦੇ ਪੈਰ ਨਹੀਂ ਲੱਗਣੇ। ਕਿਉਂ ਨਹੀਂ ਲੱਗਣੇ? ਕਿਸੇ ਨੂੰ ਰੋਟੀ ਘੱਟ ਮਿਲ ਜੇ, ਉਹ ਟਾਈਮ ਕੱਢ ਲੈਂਦਾ, ਪਰ ਜਦੋਂ ਚੁੱਪ ਚਪੀਤੇ ਨੂੰ ਕਿਤੇ ਗੋਲੀ ਵੱਜ ਜੇ ਤੇ ਲੋਕਾਂ ਨੂੰ ਜਾਨ ਦੀ ਪੈ ਜਾਂਦੀ ਏ। ਨਾ ਉਹ ਗੱਲੇ ਵੱਲ ਵੇਖਦਾ ਵਾ, ਨਾ ਉਹ ਕਿਸੇ ਮੁਨਾਫੇ ਵੱਲ ਵੇਖਦਾ ਏ, ਨਾ ਉਹ ਆਪਣੇ ਕਾਰੋਬਾਰ ਵੱਲ ਵੇਖਦਾ ਵਾ। ਅੱਜ ਦੁਕਾਨਾਂ ਤੇ ਬੈਠਿਆਂ ਨੂੰ, ਤੁਰਿਆਂ ਜਾਂਦਿਆਂ ਲੋਕਾਂ ਨੂੰ, ਆਪਣੇ ਰੇਹੜੀ ਲਾਉਣ ਵਾਲਿਆਂ ਨੂੰ ਜਾਂ ਸਧਾਰਨ ਸਰਪੰਚਾਂ ਨੂੰ ਅਚਨਚੇਤ ਗੋਲੀਆਂ ਵੱਜ ਜਾਂਦੀਆਂ ਨੇ। ਜੰਗਲ ਦਾ ਰਾਜ ਬਣ ਗਿਆ ਵਾ। ਔਰ ਮੈਂ ਸਮਝਣਾ ਲੋਕ ਬੜੀ ਤਬਦੀਲੀ ਨਾਲ ਫੈਸਲਾ ਲੈਣਗੇ, ਜਿਹੜਾ ਕਿ ਆਮ ਪਾਰਟੀ ਕੋਲ ਝੱਲਿਆ ਹੀ ਨਹੀਂ ਜਾਣਾ। ਜਿਵੇਂ ਇਹ ਬੁੱਕਲ ਵਿੱਚੋਂ ਆਏ ਸੀਗੇ, ਰਾਤੋਂ ਰਾਤ ਆਮ ਪਾਰਟੀ ਪੈਦਾ ਹੋਈ ਤੇ ਸਰਕਾਰ ਬਣਾ ਗਈ, ਤੇ ਆਉਣ ਵਾਲੇ ਸਮੇਂ ਵਿੱਚ ਰਾਤੋਂ ਰਾਤ ਇਹ ਚਲੀ ਜਾਊਗੀ। ਇਹਨੂੰ ਪਤਾ ਨਹੀਂ ਅਸੀਂ ਕਿੱਥੋਂ ਆਏ ਆ ਤੇ ਕਿੱਥੇ ਵਾਪਸ ਚਲੇ ਗਏ।